ਮੇਟੇ ਨੂੰ 4 ਮਹੀਨੇ ਪਹਿਲਾਂ ਕੈਨੇਡਾ ਭੇਜਿਆ ਸੀ ਸਰੀ ਸਟੱਡੀ ਵੀਜ਼ਾ ਲਈ ਸਟੱਡੀ ਤੇ ਗਿਆ ਸੀ ਹਸਬੰਡ ਮੇਰੇ ਹੈ ਨਹੀਂ ਆ 7 ਸਾਲ ਹੋ ਗਏ ਉਹਨਾਂ ਦੀ ਡੈਥ ਨੂੰ ਬੜੀ ਮੁਸ਼ਕਲ ਕੁਝ ਜੋ ਵੀ ਹੀ ਮੇਰੇ ਕੋਲ ਜਮਾ ਬੁੰਜੀ ਖਰਚ ਕਰਕੇ ਕੁਝ ਕਰਜ਼ੇ ਲੈ ਕੇ ਉਹਨੂੰ ਭੇਜਿਆ ਤਾਂ ਕਿ ਕੱਲ ਨੂੰ ਉਹਦੇ ਚੰਗੇ ਫਿਊਚਰ ਲਈ ਇੱਕ 6 ਮਹੀਨੇ ਮੈਨੂੰ ਫੋਨ ਆਇਆ ਕਿ ਇਸ ਤਰ੍ਹਾਂ ਇਸ ਤਰ੍ਹਾਂ ਕਿ ਉਹ ਸੁੱਤਾ ਹੀ ਨਹੀਂ ਉਠਿਆ ਨਾਮ ਸੁਪਸਾ ਸਈਆ ਬੋਹਰਾ ਕਿੰਨੇ ਸਾਲ ਦਾ 20 ਸਾਲ ਦਾ ਠੀਕ ਹੈ ਕਿਹੜੀ ਜਗ੍ਹਾ ਤੇ ਭੇਜਿਆ ਸੀ ਕੈਨੇਡਾ ਸਰੀ ਤੇ ਹੁਣ ਮੈਨੂੰ ਬਸ ਇਹ ਹੀ ਹੈ ਕਿ ਉੱਥੇ ਜਦੋਂ ਮੈਂ ਇਹ ਕਿਹਾ ਕਿ ਜੋ ਹੁਣ ਮੇਰੇ ਆਪਣੇ ਬੇਟੇ ਨੂੰ ਇੱਕ ਆਖੀਰਲੀ ਵਾਰ ਵੇਖਣਾ ਚਾਹੁੰਦੀ ਆ ਉਹਨੂੰ ਇੱਥੇ ਲਿਆਇਆ ਜਾਏ ਤਾਂ ਕਿ ਇਹ ਆਪਣੇ ਇੱਕ ਰੀਤੀ ਰਿਵਾਜਾਂ ਦੇ ਹਿਸਾਬ ਨਾਲ ਜੋ ਵੀ ਉਹਦਾ ਅੰਤਮ ਹੁੰਦੀਆਂ ਰਿਚੁਅਲਸ ਉਹ ਆਪਾਂ ਪੂਰੀਆਂ ਕਰ ਸਕੀਏ ਮਰਜੋਦਾਸੀ ਉੱਤੇ ਪਤਾ ਕੀਤਾ ਤੇ ਉਹ ਬਹੁਤ ਜ਼ਿਆਦਾ ਖਰਚਾ 25 ਤੋਂ 30 ਲੱਖ ਰੁਪਇਆ ਜੋ ਕਿ ਮਤਲਬ ਮੇਰੇ ਵੱਸੋਂ ਬਾਹਰ ਆ ਮੈਂ ਉਹ ਵੀ ਸੋਚਿਆ ਚਲੋ ਅਸੀਂ ਉਹ ਵੀ ਨਹੀਂ ਕਰ ਸਕਦੇ ਮੈਂ ਐ ਸੋਚਿਆ ਬੇਟੇ ਨੂੰ ਕਿਹਾ ਉੱਥੇ ਵੱਡਾ ਬੇਟਾ ਉੱਥੇ ਉਹਦਾ ਵੱਡਾ ਬ੍ਰਦਰ ਮੈਨੂੰ ਐ ਕਿਹਾ ਕਿ ਤੂੰ ਜੋ ਵੀ ਆ ਤੂੰ ਉੱਥੇ ਉਹਦਾ ਦੇਖ ਲੈ ਉੱਥੇ ਹੀ ਫਿਰ ਆਪਾਂ ਕਰ ਦਿੰਨੇ ਆ ਕਿਉਂਕਿ ਸਾਡੀ ਇੰਨੀ ਕੰਡੀਸ਼ਨ ਨਹੀਂ ਹੈਗੀ ਕਿ ਅਸੀਂ ਇੰਨੇ ਪੈਸੇ ਖਰਚ ਕਰ ਸਕੀਏ ਜਦੋਂ ਉਹਨੇ ਉੱਥੇ ਪਤਾ ਕੀਤਾ ਉੱਥੇ ਵੀ ਉਹ 7 ਤੋਂ 8000 ਡਾਲਰ ਕਹਿ ਰਹੇ ਆ ਉਹ ਵੀ ਮੇਰੇ ਕੋਈ ਗੰਦੇਸ਼ ਨਹੀਂ ਆ ਕਿਉਂਕਿ ਮੇਰੇ ਕੋ ਜੋ ਵੀ ਸੀਗਾ ਮੈਂ ਸਿੰਗਲ ਮਦਰ ਹਾਂ ਮੇਰੇ ਤੇ ਪਹਿਲੇ ਹੀ ਇੰਨੀਆਂ ਜ਼ਿੰਮੇਵਾਰੀਆਂ ਹਸਬੰਡ ਮੇਰੇ ਪਹਿਲੇ ਨਹੀਂ ਆ ਤੇ ਮੈਂ ਸਿੰਗਲ ਮਦਰ ਹੋ ਕੇ ਬੜੀ ਮੁਸ਼ਕਲਾਂ ਨਾਲ ਕਿ ਆਪਣਾ ਬੱਚਿਆਂ ਨੂੰ ਭੇਜਿਆ ਤਾਂ ਕਿ ਕੱਲ ਨੂੰ ਚਲੋ ਚੰਗੇ ਦੇ ਨਾਲ ਨਹੀਂ ਕੁਝ ਮਟ ਉਸ ਤੋਂ ਪਹਿਲਾਂ ਹੀ ਇਹ ਚੀਜ਼ ਹੋ ਗਈ ਹੈ ਤੇ ਮੇਰੀ ਬਸ ਸਰਕਾਰ ਅੱਗੇ ਬੇਨਤੀ ਆ ਆਪਣੇ ਸੀਐਮ ਸਾਹਿਬ ਅੱਗੇ ਪੀਐਮ ਸਾਹਿਬ ਅੱਗੇ ਕਿ ਜੋ ਵੀ ਇਸ ਸਿਲਸਿਲੇ 'ਚ ਜਿਸ ਤਰ੍ਹਾਂ ਵੀ ਮਦਦ ਉਹ ਕਰ ਸਕਦੇ ਆ ਮੇਰੀ ਕਰਨ ਤਾਂ ਕਿ ਮੈਂ ਆਪਣੇ ਬੱਚੇ ਨੂੰ ਇੱਕ ਆਖਰੀ ਟਾਈਮ ਵੇਖ ਸਕਾਂ ਬਸ ਮੇਰੀ ਤੇ ਇਹ ਹੀ ਬੇਨਤੀ ਹੈ ਬੇਟਾ ਪਾਜੀ ਬਸ ਕਹਿੰਦੇ ਆ ਵੀ ਰਾਤੀ ਰੋਟੀ ਸੇ ਖਾ ਗਏ ਆਏ ਨੇ ਤੇ ਉਹਦੇ ਦੇ ਫਰੈਂਡਸ ਨੇ ਜਿਹਨਾਂ ਨਾਲ ਲੈਂਦਾ ਸੀ ਉਹ ਅੰਦਰ ਸੌਂ ਗਏ ਨੇ ਇਹਾਂ ਦਾ ਮਤਲਬ ਕਿ ਲੜਦੀ ਇਹ ਥੋੜਾ ਬਰਾਂਡੇ 'ਚ ਪੈ ਗਿਆ ਜਦੋਂ ਸਵੇਰੇ ਉੱਠਿਆ ਉਹਨੂੰ ਠਾਇਆ ਤੋ ਭਾਈ ਨਹੀਂ ਕਿੰਨੇ ਟਾਈਮ ਪਹਿਲਾਂ ਆ ਗਿਆ ਸੀ ਇਹ ਦੋ ਭਰਾ ਸੀ ਬਸ ਕਿੰਨਾ ਟਾਈਮ ਪਹਿਲਾਂ ਦੇਸ ਬਾਅਦ ਇਹ 8 ਜਨਵਰੀ 25 ਨੂੰ ਗਿਆ ਵਾ ਤੇ 5 6 ਮਈ 6 ਮਹੀਨੇ ਤੋਂ ਤੇ ਜਿਹੜੀ ਡੈਥ ਹੋਈ ਚਾਰ ਮਹੀਨੇ ਚਾਰ ਮਹੀਨੇ ਲੱਗ ਪਏ ਕਿਸ ਕੰਮ ਲਈ ਬਾਹਰ ਗਏ ਸੀ ਇਹ ਸਟੱਡੀ ਬੇਸ ਤੇ ਗਿਆ ਜੀ ਕੀ ਮੰਗ ਕੀ ਕਰਦੇ ਮੰਗ ਇਹ ਕਰਦਾ ਵੀ ਉਹਦਾ ਵੇਖੋ ਪਹਿਲੇ ਫਾਦਰ ਸਾਹਿਬ ਉਹਦੇ ਹੈ ਨਹੀਂਗੇ ਉਹਨਾਂ ਦੀ ਡੈਥ ਹੋ ਗਈ ਆ ਅਜੇ ਉਹ ਝਟਕਾ ਨਹੀਂ ਭੁੱਲਿਆ ਤੇ ਇਹ ਦੂਜਾ ਝਟਕਾ ਲੱਗ ਗਿਆ ਜੋ ਕੁਛ ਹੈ ਜੀ ਕੁਛ ਸਾਰੇ ਆਪਾਂ ਮਜ਼ਬੂਰ ਕਰਕੇ ਦੇ دیا۔ ਕੁਝ ਕਰ ਦੇ ਲੈ ਕਰਦੇ ਜਿਹੜੇ ਕਿ ਅਜੇ ਵੀ ਦੇਣ ਵਾਲੇ ਬਣੇ ਨੇ ਤੇ ਆਸਤੇ ਸੀ ਵਿਚੋ ਜਾਏਗਾ ਕਮਾਏਗਾ ਤੇ ਆਪਣਾ ਕਰਜ਼ੇ ਲਾਵਾਂਗੇ ਗਾਂ ਦੀ ਜਿਹੜਾ ਖੁਆਲੀ ਭਰਾਵਾਂਗੇ ਪਰ ਉਹ ਪ੍ਰਮਾਤਮਾ ਨੂੰ ਨਹੀਂ ਮਨਜ਼ੂਰ ਹੋਇਆ ਸਰਕਾਰ ਨੂੰ ਕੀ ਮੰਗ ਕਰਦੇ ਸਰਕਾਰ ਵੀ ਇਹ ਮੰਗ ਕਰਦੇ ਆ ਕਿ ਚਲੋ ਇੱਕ ਮਾਰ ਫਰਜ਼ ਹੁੰਦਾ ਵੀ ਬੱਚਿਆਂ ਆਖੀਆ ਦੇਖਣਾ ਤੇ ਚਲੋ ਜੇ ਉਹ ਸਾਡੇ ਇਹ ਬੋਡੀ ਲਾਅ ਦੇ ਵਿੱਚ ਮਦਦ ਕਰਨ ਤੇ ਅਹੀ ਬੜੇ ਉਦਨ ਰਿਚਵਰ ਬਿਆਰ ਹੈ ਕਿਉਂਕਿ ਇਹ ਅਫੋਰਡ ਨਹੀਂ ਕਰ ਸਕਦੇ ਠੀਕ ਕਿਉਂਕਿ ਖਰਚਾ ਬਹੁਤ ਹੈ ਉੱਥੇ ਦੇ ਸੰਸਕਾਰ ਅੱਲਿਆਂ ਨੂੰ ਛਡੋ ਸੰਸਕਾਰ ਕਰਨ ਦਾ ਖਰਚਾ ਬਹੁਤ ਹੈ